ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਆਪਾਂ ਤੁਹਾਨੂੰ ਅੱਜ ਕੱਲ੍ਹ ਅਗਸਤ ਵਿੱਚ ਉਗਾਈ ਜਾਣ ਵਾਲੀ ਮੂਲੀ ਦਾ ਇੱਕ ਚਮਤਕਾਰੀ ਤਰੀਕਾ ਦੱਸਣ ਲੱਗੇ ਹਾਂ ਉਗਾਉਣ ਦਾ। ਇੱਕ ਆਪਾਂ ਨੇ ਕੱਪੜਾ ਲੈ ਲੈਣਾ ਮਲਮਲ ਦਾ, ਜਿਵੇਂ ਤੁਸੀਂ ਦੇਖ ਰਹੇ ਆ, ਉਹਨੂੰ ਪਾਣੀ ਦੇ ਵਿੱਚ ਭੇਂ ਕੇ, ਜਿਵੇਂ ਮੈਂ ਭੇਂ ਲਿਆ ਆ। ਭੇਣ ਤੋਂ ਬਾਅਦ ਇਹ ਮੇਰੇ ਕੋਲ ਬੀਜ ਆ ਐਫ ਵਨ reddish ਮੂਲੀ ਦੇ, ਅਤੇ ਇਹ ਬੀਜ ਜਿਹੜੇ ਆ ਜਿੰਨੇ ਆਪਾਂ ਬੀਜਣੇ ਇਹਦੇ ਵਿੱਚ ਆਪਾਂ ਨੇ ਲਪੇਟ ਦੇਣੇ ਆ, ਅਤੇ ਲਪੇਟਣ ਤੋਂ ਬਾਅਦ ਆਪਾਂ ਨੇ ਉਹਨਾਂ ਨੂੰ ਸਵੇਰ ਵੇਲੇ ਮਿੱਟੀ ਦੇ ਵਿੱਚ ਦੱਬ ਦੇਣਾ। ਜਿਵੇਂ ਤੁਸੀਂ ਦੇਖ ਰਹੇ ਆ, ਗਿੱਲੇ ਥਾਂ 'ਤੇ ਦੱਬਣਾ ਆ, ਤਿੰਨ ਚਾਰ ਉਂਗਲਾਂ ਡੂੰਘੇ। ਇਹ ਦੇਖੋ, ਮੈਂ ਦੱਬ ਦਿੱਤੇ ਆ ਅਤੇ ਇਹਨਾਂ ਨੂੰ ਸਾਰਾ ਦਿਨ ਪਏ ਰਹਿਣ ਦੇਣਾ ਆ ਸ਼ਾਮ ਤੱਕ। ਅਤੇ ਸ਼ਾਮ ਦਾ ਵੇਲਾ ਜਦੋਂ ਹੋਣਾ ਆ ਅਤੇ ਸ਼ਾਮ ਨੂੰ ਇਹ ਜਿਹੜੇ ਬੀਜ ਆ, ਇਹਨਾਂ ਨੂੰ ਆਪਾਂ ਸ਼ਾਮ ਦੇ ਵੇਲੇ ਬੀਜਣਾ ਅਤੇ ਸ਼ਾਮ ਨੂੰ ਇਹ ਆਪਾਂ ਵਿੱਚੋਂ ਕੱਢ ਲੈਣੇ ਆ, ਜਿਵੇਂ ਤੁਸੀਂ ਦੇਖ ਹੀ ਰਹੇ ਆ। ਇਹ ਲਓ, ਇਹ ਬੀਜ ਮੈਂ ਮਿੱਟੀ ਦੇ ਵਿੱਚੋਂ ਬਾਹਰ ਕੱਢ ਲਏ ਆ। ਇਹ ਦੇਖੋ, ਸਾਰਾ ਦਿਨ। ਅਤੇ ਉਸ ਤੋਂ ਬਾਅਦ ਜਿਹੜੀ ਥਾਂ 'ਤੇ ਆਪਾਂ ਲਾਉਣੇ ਆ, ਉਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਤਿਆਰ ਕੀਤਾ ਆ। ਇਹ ਦੇਖੋ, ਬੀਜ ਫੁੱਲ ਗਏ ਉਹ ਆ ਸਾਰੇ ਦਿਨ ਦੇ ਵਿੱਚ। ਇਹ ਦੇਖੋ, ਅਤੇ ਇਹ ਦੇਖੋ, ਮੈਂ ਤੁਹਾਨੂੰ ਦਿਖਾਲਣ ਵਾਸਤੇ ਇਹ ਇੱਕ, ਦੋ, ਤਿੰਨ, ਇਹ ਪੂਰੇ ਤਿੰਨੇ ਬੀਜ ਮੈਂ ਇੱਥੇ ਲਾਏ ਆ। ਇਹ ਦੇਖੋ, ਕਿਉਂਕਿ ਬਾਕੀ ਮੈਂ ਉੱਧਰ ਲਾਉਣੇ ਆ। ਅਤੇ ਇਹ ਲਓ ਜੀ, ਇਹ ਤਿੰਨ ਬੀਜ ਆਪਾਂ ਲਾ ਕੇ ਇਹਨਾਂ ਨੂੰ ਪਾਣੀ ਲਾ ਦੇਣਾ ਆ, ਉੱਪਰੋਂ ਢੱਕ ਦੇਣਾ ਆ ਬਿਲਕੁਲ ਓਪਰਾਈ। ਅਤੇ ਇਹ ਦੇਖੋ, ਸਿਰਫ ਪੰਜ ਦਿਨ ਦਾ ਪ੍ਰੋਸੈਸ ਆ ਇਹ। ਪੰਜ ਦਿਨ ਤੋਂ ਬਾਅਦ ਦੇਖੋ, ਤੁਹਾਨੂੰ ਦਿਸੇ ਰਹੀ ਆ, ਗਰਮੀ ਹਾਲੇ ਕਾਫੀ ਪੈ ਰਹੀ ਆ, ਇਹਨੂੰ ਪਾਣੀ ਲੱਗਦੇ ਰਹਿਣਾ ਆ। ਅਤੇ ਉਹੀ ਤਿੰਨੇ ਬੀਜ ਦੇਖੋ ਜੰਮੇ ਹੋਏ, ਜਿਹੜੇ ਮੈਂ ਲਾਏ ਸੀ ਪੰਜ ਦਿਨ ਦੇ ਵਿੱਚ। ਔਰ ਇਹ ਇਹਨਾਂ ਦਾ ਪ੍ਰੋਸੈਸ ਦੇਖ ਲਓ। ਤੁਹਾਨੂੰ ਇਹ ਸਾਰੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਸਾਡੀ ਵੀਡੀਓ ਵਾਲੀ, ਕਮੈਂਟ ਕਰਕੇ ਦੱਸਣਾ।